Sidhana ਗੰਦੇ ਪਾਣੀ ਦਾ ਮੋਰਚਾ ਲਾਇਆ ਉਹਨੇ, ਕਾਲੇ ਪਾਣੀ ਦਾ। ਆ ਲੁਧਿਆਣੇ 'ਚ ਆਪਾਂ ਬੈਠੇ ਆ, ਲੁਧਿਆਣੇ ਦੇ ਵਿੱਚ ਬੁੱਢੇ ਦਰਿਆ ਨੂੰ ਦੇ ਵਿੱਚ ਗੰਦਾ ਪਾਣੀ ਪੈ ਰਿਹਾ, ਉਹਨੂੰ ਬੰਨ ਮਾਰਨ ਦੀ ਗੱਲ ਕਰ ਰਿਹਾ।
ਦੇਖੋ, ਜਿਹੜਾ ਮੋਰਚਾ ਤਾਂ ਲੱਗਿਆ, ਜਿਹਨੂੰ ਇਹ ਕਾਲੇ ਪਾਣੀ ਦਾ ਮੋਰਚਾ ਕਹਿ ਰਹੇ ਆ, ਉਹਦੇ ਵਿੱਚ ਜੋ ਚੀਜ਼ਾਂ ਦੱਸੀਆਂ ਜਾ ਰਹੀਆਂ ਔਰ ਜੋ ਚੀਜ਼ਾਂ ਉੱਥੇ ਜਾ ਕੇ ਉਦਣ ਜਿਹੜਾ 3 ਤਰੀਕ ਨੂੰ ਪ੍ਰੋਗਰਾਮ ਹੋਇਆ ਉਹਦੇ ਵਿੱਚ ਜੋ ਚੀਜ਼ਾਂ ਉਦਣ ਪ੍ਰਚਾਰੀਆਂ ਗਈਆਂ, ਦੋ ਚੀਜ਼ਾਂ ਆਪੋ 'ਚ ਕੋਰਿਲੇਟ ਨਹੀਂ ਕਰ ਰਹੀਆਂ।
ਜੀ,
ਤੁਸੀਂ ਮੋਰਚਾ ਤਾਂ ਪਾਣੀ ਦੇ ਖਿਲਾਫ ਲਾਇਆ ਹੋਇਆ, ਉੱਥੇ ਪ੍ਰਚਾਰ ਇਹ ਕੀਤਾ ਜਾ ਰਿਹਾ ਕਿ ਭਈਆਂ ਨੂੰ ਭਜਾਓ। ਦੇਖੋ, ਇੱਕ ਪੰਜਾਬੀ ਔਰ ਪ੍ਰਵਾਸੀ ਦੇ ਵਿਚਕਾਰ ਇੱਕ ਦੰਗਾ ਫਸਾਦ ਕਰਾਉਣਾ, ਇਹਦੇ ਨਾਲ ਪੰਜਾਬ ਪਾਣੀਆਂ ਨੂੰ ਸਾਫ਼ ਕਰਨ ਦੇ ਮੁੱਦੇ ਦਾ ਕੀ ਸੰਬੰਧ ਹੈ? ਪਹਿਲੀ ਗੱਲ ਤੇ ਇਹ ਹੈ ਕਿ ਜੇ ਤੁਸੀਂ ਮੁੱਦਾ ਲਾਉਣਾ ਪਾਣੀ ਹੀ ਸਾਫ਼ ਕਰਨਾ, ਮੰਨ ਲਓ ਬੁੱਢਾ ਨਾਲਾ ਵੀ ਇੱਕ ਮੁੱਦਾ ਹੈਗਾ, ਕੱਲਾ ਬੁੱਢਾ ਨਾਲਾ ਨਹੀਂ ਹੈਗਾ, ਜਮਨਾ ਦੀ ਸਫਾਈ ਵੀ ਇੱਕ ਮੁੱਦਾ ਹੈ, ਗੰਗਾ ਦੀ ਸਫਾਈ ਇੱਕ ਮੁੱਦਾ ਹੈ, ਗੋਮਤੀ, ਨਰਮਦਾ, ਮਹਾਨਦੀ, ਤਾਪਤੀ। ਤਾਪਤੀ ਤਾਂ
ਸਾਡੀਆਂ ਡਿਮਾਂਡਾਂ ਨੇ ਹੀ ਪਾਣੀ ਪੋਲਿਊਸ਼ਨ ਕੀਤਾ ਹੈ।
ਹਾਂ, ਤੇ ਕਹਿਣ ਦਾ ਮਤਲਬ ਹੈ ਕਿ ਇਹ ਜਿਹੜੀਆਂ ਚੀਜ਼ਾਂ ਨੇ, ਪਾਣੀਆਂ ਦੇ ਜਿਹੜੇ ਗੰਦੇ ਨਾਲੇ ਹਰ ਥਾਂ ਨੇ, ਹੁਣ ਇਹ ਨਦੀਆਂ ਹੀ ਗੰਦੇ ਨਾਲੇ ਬਣ ਗਈਆਂ, ਤੇ ਇਹਨਾਂ ਦੀ ਸਫਾਈ ਇੱਕ ਅਲੱਗ ਮੁੱਦਾ ਹੈ। ਇਹਦੇ ਨਾਲੋਂ ਬਿਹਤਰ ਇਹ ਹੁੰਦਾ ਕਿ ਅਸੀਂ ਸਰਕਾਰ ਨੂੰ ਇੱਕ ਸਾਇੰਟੀਫਿਕ ਕੰਪਰੀਹੈਂਸਿਵ ਮਤਲਬ ਪਲਾਨ ਦਿੰਦੇ ਕਿ ਆਹ ਆਹ ਚੀਜ਼ਾਂ ਨੇ, ਉੱਥੇ ਰੌਲਾ ਪਾਉਣਾ। ਹੁਣ ਇੱਥੇ ਇੰਡਸਟਰੀ ਦੇ ਖਿਲਾਫ ਪ੍ਰਚਾਰ ਕੀਤਾ ਜਾ ਰਿਹਾ, ਦੇਖੋ ਹੌਜਰੀ ਦੇ ਖਿਲਾਫ ਪ੍ਰਚਾਰ ਕੀਤਾ ਜਾ ਰਿਹਾ। ਇਹ ਉਹੀ ਹੌਜਰੀ ਹੈ ਨਾ ਜਿਹਦੇ ਉੱਤੇ ਅੱਜ ਤੱਕ ਅਸੀਂ ਮਾਣ ਕਰਦੇ ਰਹੇ, ਜਿਹਨੇ ਲੁਧਿਆਣੇ ਨੂੰ ਮਾਨਚੈਸਟਰ ਆਫ ਇੰਡੀਆ the title ਦਵਾਇਆ ਦੂਜੇ ਪਾਸੇ ਡਾਈਂਗ ਇੰਡਸਟਰੀ ਹੈ, ਡਾਈਂਗ ਇੰਡਸਟਰੀ ਜਿਹੜੀ ਆ ਹੌਜਰੀ ਇੰਡਸਟਰੀ ਨਾਲ ਜੁੜੀ ਹੋਈ ਹੈ, ਹੁਣ ਜਦੋਂ ਅਸੀਂ ਇੰਡਸਟਰੀ ਦੇ ਖਿਲਾਫ ਪ੍ਰਚਾਰ ਕਰਾਂਗੇ, ਉਹਦੇ ਵਿੱਚ ਲੱਖਾਂ ਲੋਕ ਕੰਮ ਕਰਦੇ ਨੇ, ਉਹ ਕਿੱਥੇ ਜਾਣਗੇ?
ਜੀ। ਜੁੜੀ ਹੋਈ ਹੈ।
ਇੰਡਸਟਰੀ ਖੁਦ ਇੱਕ ਤਾਕਤ ਹੈ, ਇੱਥੇ ਹਜ਼ਾਰਾਂ ਫੈਕਟਰੀਆਂ ਨੇ। ਇਹਦੇ ਨਾਲੋਂ ਜਦੋਂ ਅਸੀਂ ਇੰਡਸਟਰੀ ਦੇ ਖਿਲਾਫ ਪ੍ਰਚਾਰ ਕਰਦੇ ਹਾਂ ਜਾਂ ਉੱਥੇ ਕੰਮ ਕਰਨ ਵਾਲੇ ਲੋਕਾਂ ਨੂੰ ਇੱਕ ਵਿਲਨ ਬਣਾ ਕੇ ਪੇਸ਼ ਕਰਦੇ ਹਾਂ, ਤੇ ਸਰਕਾਰ ਪਾਕ ਸਾਫ ਤੇ ਬਰੀ ਹੋ ਜਾਂਦੀ। ਸਾਨੂੰ ਇਹ ਚਾਹੀਦਾ ਸੀ ਕਹਿਣਾ ਕਿ ਦੇਖੋ, ਸਰਕਾਰ ਆਪਣੀ ਨੀਅਤ ਸਾਫ਼ ਕਰੇ, ਬੁੱਢਾ ਨਾਲਾ ਆਪਣੇ ਆਪ ਸਾਫ਼ ਹੋ ਜਾਏਗਾ। ਬੁੱਢੇ ਨਾਲੇ ਦੀ ਸਫਾਈ ਕੋਈ ਸਮੱਸਿਆ ਨਹੀਂ ਹੈਗੀ, ਸਮੱਸਿਆ ਹੈ ਕਿ ਸਰਕਾਰ ਦੀ ਨੀਅਤ ਗੰਦੀ ਹੈ।
ਨੀਅਤ ਗੰਦੀ ਹੈ।
ਇਹ ਇੱਕ ਇੰਟਰਨੈਸ਼ਨਲ ਮਾਫੀਆ ਹੈ ਜਿਹਨੂੰ ਅਸੀਂ ਐਸਟੀਪੀ ਬੋਲਦੇ ਹਾਂ, ਸੀਵਰੇਜ ਟ੍ਰੀਟਮੈਂਟ ਪਲਾਂਟ। ਇਹ ਸਾਰੀ ਕਹਾਣੀ ਦੇ ਪਿੱਛੇ ਉਹ ਖੜਾ ਹੈ ਔਰ ਉਹ ਇੰਨਾ ਪਾਵਰਫੁੱਲ ਹੈ ਕਿ ਇੰਡੀਆ ਵਿੱਚ ਅਮੀਰ ਖਾਨ ਵਰਗੇ ਵੱਡੇ ਸਟਾਰ ਉਹਦਾ ਪ੍ਰਚਾਰ ਕਰਦੇ ਫਿਰਦੇ ਆ। ਤੁਹਾਨੂੰ ਯਾਦ ਹੋਏਗਾ ਸਤਿਆਮੇਵ ਜਯਤੇ ਜਦੋਂ ਪ੍ਰੋਗਰਾਮ ਆਇਆ ਸੀ, ਉਹਦੀਆਂ ਦੂਜਾ ਸੀਜ਼ਨ, ਉਹਦੀਆਂ 7 ਕਿਸ਼ਤਾਂ ਸੀ ਟੋਟਲ। 7 ਕਿਸ਼ਤਾਂ ਚੋਂ 2 ਕਿਸ਼ਤਾਂ ਅਮੀਰ ਖਾਨ ਨੇ ਸੀਵਰੇਜ ਟ੍ਰੀਟਮੈਂਟ ਪਲਾਂਟਾਂ ਨੂੰ ਪ੍ਰਮੋਟ ਕਰਨ ਵਾਸਤੇ ਲਾਈਆਂ।
ਜੀ ਜੀ
ਜਦੋਂ ਏਡੇ ਏਡੇ ਵੱਡੇ ਬ੍ਰਾਂਡ ਐਂਬੈਸਡਰ ਨੇ, ਮੈਨੂੰ ਤਾਂ ਲੱਗਦਾ ਅਮੀਰ ਖਾਨ ਨੂੰ ਤੇ ਪਤਾ ਹੀ ਨਹੀਂ ਹੋਣਾ ਕਿ ਮੈਂ ਕਿੰਨਾ ਮਾੜਾ ਕੰਮ ਕਰ ਗਿਆ। ਉਹਦੇ ਪਿੱਛੇ ਕੌਣ ਖੜਾ ਸੀ? Reliance foundation. Reliance foundation ਕੌਣ ਹੈ? ਕਾਰਪੋਰੇਟ ਘਰਾਣਿਆਂ ਦੀ ਸਭ ਤੋਂ ਵੱਡੀ ਸਿਰਮੋਢੀ ਸੰਸਥਾ। ਇਹਦਾ ਮਤਲਬ ਪਿੱਛੇ ਕੌਣ ਖੜਾ? ਕਾਰਪੋਰੇਟ। ਕਾਰਪੋਰੇਟ, ਬਿਊਰੋਕਰੈਟ ਤੇ ਪੋਲੀਟੀਸ਼ੀਅਨ, ਇਹ ਤਿੰਨੋਂ ਹੀ ਪੁਆੜੇ ਦੀ ਜੜ੍ਹ ਨੇ। ਜਿੱਥੇ ਇਹ ਰਲ ਜਾਂਦੇ ਨੇ ਉੱਥੇ ਬੁਰਾਈ ਹੀ ਬੁਰਾਈ ਹੋਣੀ ਆ। ਸੀਵਰੇਜ ਟ੍ਰੀਟਮੈਂਟ ਪਲਾਂਟ ਖੁਦ ਇੱਕ ਮਾਫੀਆ ਨੇ। ਇਹ ਕੀ ਕਰਦੇ ਆ ਕਿ ਇਹ ਜਿੰਨਾ ਰੌਲਾ Lakha Sidhana ਵਰਗੇ ਪਾਉਣਗੇ, ਓਨੀਆਂ ਹੀ ਵੱਡੀਆਂ ਗਰਾਂਟਾਂ ਮਨਜ਼ੂਰ ਹੋਣਗੀਆਂ ਬੁੱਢੇ ਨਾਲੇ ਦੀ ਸਫਾਈ ਵਾਸਤੇ।
ਪਿਛਲੇ ਦਿਨੀ 600 ਕਰੋੜ ਰੁਪਈਆ ਮਨਜ਼ੂਰ ਹੋਇਆ।
600 ਕਰੋੜ ਆਇਆ।
ਉਹਦੇ ਚੋਂ 585 ਕਰੋੜ
2019 ਦੇ ਵਿੱਚ ਵੀ 600 ਕਰੋੜ ਆਇਆ।
585 ਕਰੋੜ ਇਹ ਖਾ ਚੁੱਕੇ ਆ। 15 ਕਰੋੜ ਬਚਿਆ ਹੋਇਆ। ਉਹ ਕਿੱਥੇ ਗਿਆ? ਉਹ ਇਸੇ ਹੀ ਐਸਟੀਪੀ ਮਾਫੀਆ, ਯਾਨੀ ਕਾਰਪੋਰੇਟ, ਬਿਊਰੋਕਰੇਟ ਤੇ ਪੋਲੀਟੀਸ਼ੀਅਨ। ਹੁਣ ਲੱਖੇ ਸਿਧਾਣੇ ਵਰਗੇ ਲੋਕ ਜਿੰਨਾ ਰੌਲਾ ਪਾਉਣਗੇ, ਇਹ ਤਾਂ ਇੱਕ ਤਰ੍ਹਾਂ ਦੇ ਸਰਕਾਰ ਦੇ ਕਮਾਊ ਪੁੱਤ ਨੇ, ਕਮਾਊ ਪੁੱਤ ਹੋਏ ਨਾ। ਜਿੰਨਾ ਇਹ ਰੌਲਾ ਪਾਉਣਗੇ, ਓਡਾ ਵੱਡਾ ਬਜਟ ਅਗਲੀ ਵਾਰੀ ਸੈਂਕਸ਼ਨ ਹੋ ਜਾਊਗਾ। ਜਦੋਂ ਵੱਡਾ ਬਜਟ ਸੈਂਕਸ਼ਨ ਹੋ ਜਾਊਗਾ, ਬਿਊਰੋਕਰੇਟਾਂ ਦੀਆਂ ਤੇ ਮੌਜਾਂ, ਪੋਲੀਟੀਸ਼ੀਅਨਾਂ ਦੀਆਂ ਤੇ ਮੌਜਾਂ, ਉਹਨਾਂ ਦੇ ਘਰ ਦੇ ਵਿੱਚ ਤੇ ਦੀਵਾਲੀ ਮਨ ਗਈ। ਤੇ ਉਹ ਕਹਿਣ ਦਾ ਮਤਲਬ ਹੈ ਕਿ ਇਹ ਮਾਡਲ ਗਲਤ ਹੈ, ਇਹ ਮਾਡਲ ਸਾਨੂੰ ਨਹੀਂ ਚਾਹੀਦਾ। ਸਾਨੂੰ ਉਹ ਮਾਡਲ ਚਾਹੀਦਾ ਜਿਹੜੇ ਮਾਡਲ ਦੀ ਇਹ ਗੱਲ ਨਹੀਂ ਕਰਦੇ।